ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਟੋਰਾਂਟੋ ਆਈਲੈਂਡ ਦੇ ਉੱਪਰ। ਇੱਥੇ ਇੱਕ ਫੈਰੀ ਜਾਂਦੀ ਹੈ। ਫੈਰੀ ਮਤਲਬ ਜਹਾਜ਼ ਹੁੰਦਾ ਪਾਣੀ ਵਾਲਾ, ਜੋ ਉੱਥੋਂ ਆਪਾਂ ਨੂੰ ਬਿਠਾ ਕੇ ਲੈ ਜਾਊਗਾ ਤੇ ਆਈਲੈਂਡ ਦੇ ਦੂਸਰੀ ਸਾਈਡ ਤੇ ਆਪਾਂ ਨੂੰ ਲਿਜਾ ਕੇ ਛੱਡ ਦੂਗਾ। ਹੁਣ ਆਪਾਂ ਜਾਵਾਂਗੇ ਉਹਦੇ ਉੱਪਰ ਤੇ ਇਹਦੀ ਨਾਰਮਲ ਜਿਹੀ ਟਿਕਟ ਹੁੰਦੀ ਆ, ਆਪਾਂ ਨੂੰ ਬਾਏ ਕਰਨੀ ਪੈਂਦੀ ਆ। ਦੋ ਜਣਿਆਂ ਦੇ ਅਠਾਰਾਂ ਡਾਲਰ ਲੱਗਦੇ ਆ, ਇੱਕ ਦੇ ਨੌ ਦਸ ਡਾਲਰ ਲੱਗਣੇ ਆ। ਆ ਇਹਦਾ ਨਾਲ ਆਪਾਂ ਨੂੰ ਇਹਨਾਂ ਨੇ ਦੇਤਾ ਇਹਦਾ ਮੈਪ, ਜਿੱਥੇ ਜਿੱਥੇ ਵੀ ਆਪਾਂ ਘੁੰਮ ਸਕਦੇ ਹਾਂ। ਇਹ ਟਿਕਟ ਇਹਦੀ ਆਪਣੀ। ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਘੁਮਾਉਣੇ ਆ ਤੁਹਾਨੂੰ। ਦੱਸਿਓ ਫਿਰ ਕਿੱਦਾਂ ਲੱਗਦਾ ਫੈਰੀ ਦਾ ਟੂਰ, ਦਿਖਾਵਾਂਗੇ। ਟੋਰਾਂਟੋ ਦਾ ਬਹੁਤ ਸੋਹਣਾ ਵਿਊ ਦੇਖਣ ਨੂੰ ਮਿਲਦਾ। ਵੈਸੇ ਇੱਥੇ ਮੈਂ ਪਹਿਲਾਂ ਵੀ ਆਇਆ, ਬਟ ਤੁਹਾਡੇ ਕਰਕੇ ਮੈਂ ਵੀਡੀਓ ਬਣਾਉਣੀ ਸੀ ਤਾਂ ਮੈਂ ਦੁਬਾਰਾ ਇੱਥੇ ਆਇਆ। ਸੋ ਹੁਣ ਮੈਂ ਚੱਲਦਾ ਅੰਦਰ ਨੂੰ, ਤੁਹਾਨੂੰ ਘੁਮਾਉਣੇ ਆ ਸਾਰਾ। ਉਹ ਜਹਾਜ਼ ਖੜਾ ਮਗਰ, ਉਹਨੇ ਜਾਣਾ ਪਾਣੀ ਵਾਲੇ ਨੇ, ਜਿਹਨੂੰ ਫੈਰੀ ਕਹਿੰਦੇ ਆ। ਉਹਦੇ ਉੱਪਰ ਆਪਾਂ ਚੜ੍ਹਨਾ। ਟਿਕਟ ਕੋਲੇ ਆ। Let's go guys, ਆ ਜਾਓ।
ਚਲੋ ਜੀ, ਚੱਲਦੇ ਹਾਂ। ਹਾਂਜੀ, ਇਹ ਹੈਗੀ ਆ main entrance, Toronto ferry docks ਕਰਕੇ ਇੱਥੇ ਲਿਖਿਆ ਹੋਇਆ ਆ। ਸਿਕਿਉਰਿਟੀ ਵਾਲਾ ਬਾਈ ਖੜਾ। ਮੇਨਲੀ ਇੱਥੇ ਤਿੰਨ ਪੁਆਇੰਟਸ ਨੇ, ਆ ਵਾਰਡਸ ਆਈਲੈਂਡ ਓਨਲੀ ਇਹ ਪੁਆਇੰਟ ਬਣਿਆ ਹੋਇਆ, ਇੱਕ ਹੈਲਨ ਪੁਆਇੰਟ ਕਰਕੇ ਬਣਿਆ ਹੋਇਆ, ਇੱਕ ਇੱਥੇ ਸੈਂਟਰ ਆਈਲੈਂਡ ਬਣਿਆ ਹੋਇਆ। ਤਾਂ ਜਿਹੜਾ ਹੈਲਨ ਪੁਆਇੰਟ ਆ, ਉੱਥੇ ਜ਼ਿਆਦਾ ਰਸ਼ ਨਹੀਂ ਹੁੰਦਾ। ਤਾਂ ਆਪਣਾ ਜਿਹੜਾ ਮੇਨ ਮੋਟਿਵ ਆ, ਉਹ ਤੁਹਾਨੂੰ ਸਾਰਿਆਂ ਨੂੰ ਸ਼ਹਿਰ ਦਿਖਾਉਣਾ, ਸ਼ਹਿਰ ਦਾ ਵਿਊ ਦਿਖਾਉਣਾ ਪੂਰੀ ਟੋਰਾਂਟੋ ਸਿਟੀ ਦਾ ਦੇ ਉੱਪਰੋਂ। ਤੇ ਸਾਹਮਣੇ ਜਿਹੜਾ ਤੁਸੀਂ ਇਹ ਪੇੜ ਜੇ ਦੇਖ ਰਹੇ ਹੋ ਬਲੈਕ ਬਲੈਕ ਜੀ, ਤੁਹਾਨੂੰ ਸਾਰਿਆਂ ਨੂੰ ਪਹਾੜ ਜੇ ਲੱਗਦੇ ਹੋਣੇ ਆ, ਬਟ ਉਹ ਪਹਾੜ ਨਹੀਂ ਹੈਗਾ, ਉਹ ਹੈਗਾ Toronto main island Helen Point ਤੋਂ। ਇਹ ਲੱਗਿਆ ਹੋਇਆ ਇਹਨਾਂ ਦੀ ਨੇਵੀ ਦਾ ਝੰਡਾ ਜੀ। ਸਾਹਮਣੇ ਕੈਨੇਡਾ ਦਾ ਵੀ ਜਿਹੜਾ ਫਲੈਗ ਆ ਲੱਗਿਆ ਹੋਇਆ। ਉਹ ਹੈਗਾ ਮੇਨ ਵੱਡਾ ਸ਼ਿਪ ਜਿਹੜਾ ਉਹ ਪਰਲੀ ਸਾਈਡ ਖੜਾ, ਬਟ ਜਿਹੜਾ ਇਹ ਛੋਟਾ ਸ਼ਿਪ ਬਣਿਆ ਹੋਇਆ, ਆਪਾਂ ਨੂੰ ਇਹ ਫੈਰੀ ਦੀ ਟਿਕਟ ਮਿਲੀ ਆ, ਕਿਉਂਕਿ ਇਹ ਇੱਕ ਤਰ੍ਹਾਂ ਦੀ ਪ੍ਰਾਈਵੇਟ ਫੈਰੀ ਆ ਜੀ। ਇਹਦੇ ਵਿੱਚ ਬਹੁਤ ਘੱਟ ਲੋਕ ਜਾਂਦੇ ਹੁੰਦੇ ਆ। ਜਿਹੜੀ ਪਰਲੀ ਆ, ਉਹ ਫੈਰੀ ਵੱਡੀ ਆ, ਉਹਦੇ ਵਿੱਚ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਕਰੀਬ ਲੋਕ ਬੈਠ ਕੇ ਜਾਂਦੇ ਆ। ਬਟ ਜਿਹੜੀ ਇਹ ਛੋਟੀ ਆ, ਇਹਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਹੁੰਦੀ, ਇੱਥੇ ਆਪਾਂ ਨੂੰ ਖੜ ਕੇ ਹੀ ਜਾਣਾ ਪੈਂਦਾ ਇਹਦੇ ਵਿੱਚ। ਇਹ ਟਿਕਟ ਆਪਾਂ ਨੂੰ ਮਿਲੀ ਆ। ਆਪਣੇ ਨਾਲ ਹੋਰ ਵੀ ਆ ਕੁੜੀਆਂ ਨੇ ਜਾਣ ਵਾਲੀਆਂ ਉਧਰ। ਆ ਗੋਰਾ ਬਾਈ ਖੜਾ ਇੱਕ, ਤੇ ਇਹਨਾਂ ਦੇ EMPLOYEES ਨੇ, ਵਰਕਰ ਜਿਹੜੇ ਇੱਥੇ ਕੰਮ ਕਰਦੇ ਆ, ਇਹੀ ਇਹਨੂੰ ਡਰਾਈਵ ਕਰਦੇ ਆ। ਤੇ ਉਹ ਸਾਹਮਣੇ ਆਈਲੈਂਡ ਤੇ ਆਪਾਂ ਜਾ। ਬਹੁਤ ਦਿਲ ਖੁਸ਼ ਹੋਇਆ ਬਾਈ ਇੱਥੇ ਆ ਕੇ, ਕਿਉਂਕਿ ਆਪਾਂ ਕੁਦਰਤ ਨੂੰ ਜਦੋਂ ਨੇੜਿਓਂ ਦੇਖਦੇ ਆ ਤਾਂ ਹੋਰ ਵੀ ਵਧੀਆ ਲੱਗਦਾ ਹਨਾ। ਲਓ ਜੀ, ਨਵੀਂ ਚੀਜ਼ ਆ ਗਈ ਅੱਗੇ, ਇਹ ਹੈਗੀ ਵਾਟਰ ਟੈਕਸੀ। ਜੇ ਤੁਹਾਡੀ ਫੈਮਿਲੀ ਆ, ਦਸ ਦਸ ਜਣੇ ਹੈਗੇ ਹੋ ਜਾਂ ਪੰਜ ਜਣੇ ਹੈਗੇ ਹੋ, ਤੁਹਾਡਾ ਗਰੁੱਪ ਵਧੀਆ ਬਣਿਆ ਹੋਇਆ, ਤੁਸੀਂ ਵਾਟਰ ਟੈਕਸੀ ਵੀ ਕਰ ਸਕਦੇ ਹੋ। ਇੱਕ ਤਰ੍ਹਾਂ ਦਾ ਛੋਟਾ ਪਾਣੀ ਵਾਲਾ ਜਹਾਜ਼ ਜਿਹਾ ਹੁੰਦਾ, ਤੁਸੀਂ ਇਹਦੇ ਵਿੱਚ ਆਪਣਾ ਪਰਸਨਲ ਟਾਈਮ ਸਪੈਂਡ ਕਰ ਸਕਦੇ ਹੋ ਆਪਦੀ ਫੈਮਿਲੀ ਨਾਲ ਤੇ ਆਪਦੇ ਦੋਸਤਾਂ ਮਿੱਤਰਾਂ ਨਾਲ। ਇਹ ਵੀ ਤੁਹਾਨੂੰ ਮਿਲ ਜਾਂਦੀ ਹੈ ਇੱਥੋਂ ਹੀ, ਤੁਹਾਨੂੰ ਡਰਾਈਵਰ ਵੀ ਪ੍ਰੋਵਾਈਡ ਕਰਾ ਦਿੰਦੇ ਇਹਦੇ ਵਿੱਚ ਹੀ ਹਨਾ। ਲਓ ਜੀ, ਆਪਣੀ ਫੈਰੀ ਵੀ ਚੱਲ ਚੱਲ ਪਈ ਇੱਧਰ ਨੂੰ।
ਆਈਲੈਂਡ ਦੇ ਵੱਲ ਨੂੰ, ਤੇ ਅੱਗੇ ਅੱਗੇ ਜਾਂਦੀ ਆ ਆਪਣੀ ਵਾਟਰ ਟੈਕਸੀ, ਇਹਦੇ ਪਿੱਛੇ ਪਿੱਛੇ ਜਾਂਦੇ ਆ ਆਪਾਂ। ਜਿਹੜੀ ਆਪਣੀ ਫੈਰੀ ਇਹ ਵੱਡੀ ਆ, ਇਸ ਕਰਕੇ ਇਹ ਥੋੜੀ ਸਲੋ ਚੱਲਦੀ ਆ। ਜਿਹੜੀ ਛੋਟੀ ਵਾਟਰ ਟੈਕਸੀ ਆ, ਇਹ ਛੋਟੀ ਕਰਕੇ ਇਹ ਜਲਦੀ ਚਲੀ ਜਾਂਦੀ ਆ, ਹਨਾ। ਇਹਦੇ ਨੇੜੇ ਹੀ ਇੱਕ ਏਅਰਪੋਰਟ ਬਣਿਆ ਹੋਇਆ, ਬਿਲੀ ਬਿਸ਼ਪ ਏਅਰਪੋਰਟ, ਟੋਰਾਂਟੋ ਡਾਊਨਟਾਊਨ ਦਾ। ਆ ਜਹਾਜ਼ ਤੁਸੀਂ ਉੱਡਦਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਜਹਾਜ਼ ਉੱਥੇ ਹੀ ਲੈਂਡ ਹੋਊ। ਤੇ ਜਹਾਜ਼ ਪਾਣੀ ਦੇ ਉੱਪਰ ਜਦੋਂ ਜਾਂਦੇ ਆ ਤਾਂ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਆ। ਏਅਰ ਕੈਨੇਡਾ ਦਾ ਜਹਾਜ਼ ਆ, ਮੋਸਟਲੀ ਡੋਮੈਸਟਿਕ ਫਲਾਈਟਸ ਹੀ ਹੁੰਦੀਆਂ ਇੱਥੋਂ, ਹਨਾ। ਆਹ ਹੈਗਾ ਮੇਨ ਵਿਊ ਟੋਰਾਂਟੋ ਡਾਊਨਟਾਊਨ ਦਾ, ਵੱਡੀਆਂ ਵੱਡੀਆਂ ਬਿਲਡਿੰਗਾਂ। ਆ ਟੀ ਡੀ ਬੈਂਕ ਦਾ ਹੈੱਡਕੁਆਟਰ ਆ, ਇਹ ਦੇਖ ਲਓ। ਇਹ ਦੂਸਰੀ ਸਾਈਡ ਤੋਂ ਵਿਊ ਫਿਰ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ। ਸੀ ਐਨ ਟਾਵਰ ਆ ਗਿਆ ਇਹਦੇ ਵਿੱਚ, ਇੱਧਰ ਆਰ ਬੀ ਸੀ ਬੈਂਕ ਦਾ ਹੈੱਡਕੁਆਟਰ ਆ ਗਿਆ, ਸਕੋਸ਼ੀਆ ਬੈਂਕ ਅਰੀਨਾ ਦੀ ਮੇਨ ਬਿਲਡਿੰਗ ਆ ਗਈ, ਰੋਜਰ ਸੈਂਟਰ ਆ ਗਿਆ ਟੋਰਾਂਟੋ ਦਾ ਮੇਨ ਇਹ ਰੋਜਰ ਸੈਂਟਰ ਆ, ਇੱਥੇ ਹੀ ਗੇਮਸ ਵਗੈਰਾ ਸਾਰੀਆਂ ਹੁੰਦੀਆਂ। ਆਈਸ ਹਾਕੀ ਹੋ ਗਈ, ਰਗਬੀ ਹੋ ਗਈ, ਸਾਰੀਆਂ ਗੇਮਾਂ ਇੱਥੇ ਹੀ ਅੰਦਰ ਪਰਫਾਰਮੈਂਸ ਹੁੰਦੀ ਹੈ। ਇਹ ਇੰਡੋਰ ਸਟੇਡੀਅਮ ਬਣਿਆ ਹੋਇਆ, ਕਦੇ ਆਪਾਂ ਨੂੰ ਮੌਕਾ ਮਿਲਿਆ ਆਪਾਂ ਇਹਦੇ ਅੰਦਰ ਜਾ ਕੇ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ। ਜੇ ਤੁਸੀਂ ਝੰਡੇ ਤੋਂ ਦੇਖ ਸਕਦੇ ਹੋ ਕਿੰਨੀ ਤੇਜ਼ ਉੱਡ ਰਿਹਾ, ਇਹਦਾ ਮਤਲਬ ਇਹ ਆ ਕਿ ਬਹੁਤ ਜ਼ਿਆਦਾ ਹਵਾ ਚੱਲਦੀ ਆ, ਕਿਉਂਕਿ ਪਾਣੀ ਵਿੱਚ ਜਦੋਂ ਆਪਾਂ ਜਾਂਦੇ ਆ ਚਾਰੇ ਪਾਸਿਓਂ ਜਿਹੜਾ ਸਮੁੰਦਰ ਆ, ਇਹਦੀ ਹਵਾ ਪਾਣੀ ਦੇ ਨਾਲ ਜ਼ਿਆਦਾ ਵੱਜਦੀ ਆ ਵਿੱਚ, ਤਾਂ ਪੂਰਾ ਠੰਡ ਵਾਲਾ ਮਾਹੌਲ ਆ ਜੀ। ਇੱਥੋਂ ਡਾਊਨਟਾਊਨ ਦਾ ਜਿਹੜਾ ਵਿਊ ਆ ਬਹੁਤ ਜ਼ਿਆਦਾ ਸੋਹਣਾ। ਡੈਫੀਨੇਟਲੀ ਜਦੋਂ ਵੀ ਤੁਹਾਨੂੰ ਚਾਂਸ ਮਿਲੇ ਟੋਰਾਂਟੋ ਆਵੋ ਤਾਂ ਇਹਨੂੰ ਕਦੇ ਵੀ ਮਿਸ ਨਾ ਕਰਿਓ। ਇਹ ਵਨ ਟਾਈਮ ਵਾਚਿੰਗ ਨਹੀਂ ਹੈਗੀ, ਤੁਸੀਂ ਜਿੰਨੇ ਵਾਰ ਦੇਖੋਗੇ ਤੁਹਾਨੂੰ ਨਵਾਂ ਹੀ ਐਕਸਪੀਰੀਅੰਸ ਮਿਲਣਾ। ਵਾਹ ਜੀ ਵਾਹ, ਵੈਰੀ ਨਾਈਸ, ਮਜ਼ਾ ਆ ਗਿਆ ਜੀ। ਬਹੁਤ ਸੋਹਣੀ ਲੱਗਦੀ ਹੈ ਸਿਟੀ ਇੱਥੋਂ ਜੀ। ਫੇਰ ਆ ਗਿਆ ਛੋਟਾ ਜਿਹਾ ਪਲੇਨ, ਇਹ ਵੀ ਏਅਰਪੋਰਟ ਤੇ ਜਾਣ ਵਾਲੀ ਆ। ਲੈ ਵੀ ਗੋਰੇ ਬਾਈ ਨੇ ਤਾਂ ਸਾਈਕਲ ਵੀ ਰੱਖ ਲਿਆ। ਹਾਂਜੀ, ਇੱਕ ਗੱਲ ਹੋਰ ਆਪਣੇ ਰਹਿ ਗਈ ਸੀ, ਉਹ ਵੀ ਤੁਹਾਨੂੰ ਦੱਸਦਾ ਮੈਂ। ਜਿਵੇਂ ਇਹ ਵੱਡਾ ਸ਼ਿਪ ਆ ਨਾ ਪ੍ਰਾਈਵੇਟ, ਇਹਦੇ ਵਿੱਚ ਤੁਸੀਂ ਆਪਣੀਆਂ ਕਾਰਾਂ, ਸਾਈਕਲ, ਮੋਟਰਸਾਈਕਲ, ਜੋ ਵੀ ਤੁਹਾਡੇ ਕੋਲ ਹੈਗਾ ਸਾਧਨ, ਤੁਸੀਂ ਇਹਦੇ ਵਿੱਚ ਰੱਖ ਕੇ ਇਹਨੂੰ ਆਈਲੈਂਡ ਦੇ ਉੱਪਰ ਲਿਜਾ ਸਕਦੇ ਹੋ, ਹਨਾ। ਉੱਥੇ ਜਾ ਕੇ ਤੁਸੀਂ ਆਪਦੀ ਡਰਾਈਵ ਕਰ ਸਕਦੇ ਹੋ, ਆਪਦੀਆਂ ਫੋਟੋਜ਼ ਕਲਿੱਕ ਕਰ ਸਕਦੇ ਹੋ, ਵੀਡੀਓਜ਼ ਬਣਾ ਸਕਦੇ ਹੋ। ਤੇ ਫਾਈਨਲੀ ਆਪਾਂ ਪਹੁੰਚ ਗਏ ਆਈਲੈਂਡ ਦੇ ਉੱਪਰ। ਇਹ ਪੁਰਾਣਾ ਸ਼ਿਪ ਇੱਥੇ ਖੜਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਪਰਲੀ ਸਾਈਡ।
ਨੀਚੇ ਇੱਕ ਤੋਪ ਖੜਾਈ ਹੋਈ ਇਹਨਾਂ ਨੇ ਆਪਣੀ। ਟੋਰਾਂਟੋ ਦਾ ਨਜ਼ਾਰਾ, ਸਿਕਿਉਰਿਟੀ ਵੀ ਪੂਰੀ ਇੱਥੇ। ਲਓ ਜੀ, ਬਾਈ ਨੇ ਸਾਈਕਲ ਕੱਢ ਕੇ ਆਪਦਾ ਚੱਕਦਾ ਹੈਲਨ ਪੁਆਇੰਟ ਵੱਲ ਨੂੰ। ਇਸ ਪੁਆਇੰਟ ਦਾ ਨਾਮ ਹੈ ਹੈਲਨਸ ਪੁਆਇੰਟ। ਇਹ ਜਿਹੜਾ ਉਹ ਸਾਹਮਣੇ ਇੱਕ ਬੁੱਤ ਬਣਿਆ ਤੁਸੀਂ ਦੇਖ ਸਕਦੇ ਹੋ, ਇਹ ਬੰਦੇ ਦਾ ਨਾਮ ਹੈਗਾ ਹੈਲਨ, ਇਹਦੇ ਨਾਮ ਤੇ ਹੀ ਇਹ ਪੁਆਇੰਟ ਬਣਿਆ ਹੋਇਆ। ਇਹ ਇੱਕ ਮੱਛੀਆਂ ਫੜਨ ਵਾਲਾ ਬੰਦਾ ਸੀ ਜਿਹੜਾ ਇੱਥੇ ਪਾਣੀ ਵਿੱਚ ਡੁੱਬ ਗਿਆ ਸੀ ਤੇ ਪਹਿਲਾ ਬੰਦਾ ਇਹੀ ਸੀ ਜਿਹਨੇ ਇਸ ਪੁਆਇੰਟ ਨੂੰ ਲੱਭਿਆ ਸੀ। ਇਹ ਟੋਰਾਂਟੋ ਆਈਲੈਂਡ ਦੇ ਉੱਪਰ ਇਹਨੂੰ ਖਾਸ ਮਹੱਤਤਾ ਦਿੱਤੀ ਹੋਈ ਆ ਤੇ ਨਾਲ ਹੀ ਇਹ ਟੋਰਾਂਟੋ ਆਈਲੈਂਡ ਪਾਰਕ ਬਣਿਆ ਹੋਇਆ। ਤੁਸੀਂ ਇੱਥੇ ਆ ਕੇ ਆਪਣੀ ਸਮਰ ਵਕੇਸ਼ਨ ਇੰਜੋਏ ਕਰ ਸਕਦੇ ਹੋ ਆਪਦੀ ਫੈਮਿਲੀ ਦੇ ਨਾਲ, ਠੀਕ ਆ। ਸਾਈਕਲਿੰਗ ਕਰ ਸਕਦੇ ਹੋ, ਅੱਗੇ ਫਿਸ਼ਿੰਗ ਵੀ ਕਰ ਸਕਦੇ ਹੋ, ਫੋਟੋਜ਼ ਖਿਚਾ ਸਕਦੇ ਹੋ। ਉਮੀਦ ਆ ਇਹ ਛੋਟਾ ਜਿਹਾ ਬਲੌਗ ਤੁਹਾਨੂੰ ਸਾਰਿਆਂ ਨੂੰ ਅੱਜ ਬਹੁਤ ਸੋਹਣਾ ਲੱਗਿਆ ਹੋਊ। ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਜਲਦ ਹੀ ਅਗਲੀ ਇੱਕ ਬਹੁਤ ਵਧੀਆ ਵੀਡੀਓ ਦੇ ਵਿੱਚ। ਸੋਹਣੇ ਸੋਹਣੇ ਵਿਊ ਦਿਖਾਵਾਂਗੇ ਟੋਰਾਂਟੋ ਦੇ, ਕਵਰ ਕਰਾਂਗੇ ਪੂਰੇ ਕੈਨੇਡਾ ਨੂੰ। ਜੇ ਤੁਹਾਨੂੰ ਭੁੱਖ ਲੱਗੀ ਆ, ਪਾਣੀ ਬੋਟਲਸ ਇੱਥੋਂ ਲੈ ਸਕਦੇ ਹੋ, ਪੀ ਸਕਦੇ ਹੋ ਸਾਰਾ ਕੁਝ। ਅੱਗੇ ਲਾਸਟ ਤੇ ਮੈਂ ਇਸ ਵੀਡੀਓ ਦੇ ਵਿੱਚ ਇਸ ਟੋਰਾਂਟੋ ਆਈਲੈਂਡ ਦਾ ਜਿਹੜਾ ਫੁੱਲ ਮੈਪ ਆ ਉਹ ਵੀ ਐਡ ਕਰ ਦੂੰਗਾ, ਜਰੂਰ ਦੇਖਿਓ ਤੇ ਆਪਣੀਆਂ ਅਗਲੀ ਵੀਡੀਓਜ਼ ਦੀ ਕਰਿਓ ਵੇਟ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਜਲਦੀ ਅਗਲੀ ਵੀਡੀਓ ਦੇ ਵਿੱਚ। ਆਹ ਟਾਈਮ ਟੇਬਲ ਵੀ ਮੈਂ ਨਾਲ ਐਡ ਕਰਤਾ। Thank you very much, bye bye.